ਦੇਸ਼ ਦੇ 75ਵੇਂ ਗਣਤੰਤਰ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ, ਬਹੁਤ-ਬਹੁਤ ਮੁਬਾਰਕਾਂ। ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਇਸ ਕਰਕੇ ਖਾਸ ਨਹੀਂ ਹੈਗਾ ਕਿ republic day ਹੈ, ਪੰਜਾਬ ਲਈ ਇਸ ਕਰਕੇ ਖਾਸ ਹੈ ਕਿ republic day ਲੈ ਕੇ ਹੀ ਪੰਜਾਬੀ ਆਏ ਨੇ। ਨਹੀਂ ਤਾਂ ਗੋਰਿਆਂ ਦੀਆਂ ਗੁਲਾਮੀਆਂ ਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ 26 ਜਨਵਰੀਆਂ ਲੰਘ ਗਈਆਂ ਸੀ। ਪੰਜਾਬੀਆਂ ਨੇ ਲੜਾਈਆਂ ਲੜੀਆਂ, ਸ਼ਹੀਦੀਆਂ ਦਿੱਤੀਆਂ, ਫਿਰ ਕਿਤੇ ਜਾ ਕੇ republic day ਆਇਆ। ਸੋ ਪੰਜਾਬ ਇਸ republic day ਨੂੰ ਖਾਸ ਤੌਰ ਤੇ ਮਨਾਉਂਦਾ ਹੈ। ਅੱਜ ਮੇਰੇ ਸਾਹਮਣੇ ਹਜ਼ਾਰਾਂ ਦੀ ਗਿਣਤੀ 'ਚ ਸਕੂਲਾਂ ਦੇ ਬੱਚੇ ਬੱਚੀਆਂ ਬੈਠੇ ਨੇ, ਨੌਜਵਾਨ ਮੁੰਡੇ ਕੁੜੀਆਂ ਪੁਲਿਸ ਫੋਰਸ ਦੇ ਬੈਠੇ ਨੇ, ਉਹਨਾਂ ਦੇ ਮਾਤਾ ਪਿਤਾ ਬੈਠੇ ਨੇ, ਮੇਰੇ ਐਮਐਲਏ ਸਹਿਬਾਨ ਬੈਠੇ ਨੇ। ਉਹਨਾਂ ਦਾ ਵੀ ਦਿਲ ਕਰਦਾ ਬੋਲਣ ਨੂੰ, ਕਿਉਂਕਿ ਬੜੀ ਦੇਰ ਬਾਅਦ ਪੰਜਾਬ ਦੇ ਵਿੱਚ ਆਮ ਲੋਕਾਂ ਦਾ ਬੋਲਣ ਦੀ ਵਾਰੀ ਆਈ ਹੈ। ਕੋਈ ਵੀ ਬੋਲ ਸਕਦਾ ਹੈ। ਇੱਕ ਬੱਚਾ ਮੇਰੇ ਕੋਲੇ ਆਇਆ ਗੁਰਦੁਆਰਾ ਸਾਹਿਬ 'ਚ, ਕਹਿੰਦਾ ਜੀ ਛੁੱਟੀਆਂ ਕਰ ਦਿਓ, ਠੰਡ ਬਹੁਤ ਹੈ, ਔਰ ਮੈਂ ਕਰ ਵੀ ਦਿੱਤੀਆਂ। ਸੋ ਮੈਂ ਉਹ ਤੋਂ ਬਾਅਦ ਇਹ ਸੋਚਿਆ, ਮੈਂ ਕਿਹਾ ਯਾਰ ਕਿਆ ਕੌਨਫੀਡੈਂਸ ਆ ਬੱਚਿਆਂ 'ਚ। ਸੋ ਸਾਡੇ ਬੱਚਿਆਂ 'ਚ ਕੌਨਫੀਡੈਂਸ ਹੋਣਾ ਚਾਹੀਦਾ, ਔਰ ਉਹੀ ਕੌਨਫੀਡੈਂਸ ਪੈਦਾ ਕਰਨ ਵਾਸਤੇ ਅਸੀਂ ਐਫਰਟਸ ਕਰ ਰਹੇ ਹਾਂ ਹਰ ਰੋਜ਼ ਕਿ ਨੌਕਰੀਆਂ ਮਿਲਣ ਉਹਨਾਂ ਨੂੰ, ਉਹਨਾਂ ਦੀਆਂ ਡਿਗਰੀਆਂ ਮੁਤਾਬਕ ਨੌਕਰੀਆਂ ਮਿਲਣ। ਭਾਵੇਂ ਕੂਕਾ ਲਹਿਰ ਹੋਵੇ, ਬੱਬਰ ਅਕਾਲੀ ਲਹਿਰ ਹੋਵੇ, ਗਦਰ ਲਹਿਰ ਹੋਵੇ, ਕਾਮਾਗਾਟਾ ਮਾਰੂ ਹੋਵੇ, ਪਗੜੀ ਸੰਭਾਲ ਜੱਟਾ, ਜਿੰਨੀਆਂ ਵੀ ਲਹਿਰਾਂ ਚੱਲੀਆਂ ਪੰਜਾਬ 'ਚੋਂ ਚੱਲੀ।
ਇਸ ਕਰਕੇ ਪੰਜਾਬ ਲਈ 26 ਜਨਵਰੀ ਤੇ 15 ਅਗਸਤ ਖਾਸ ਨੇ, ਕਿਉਂਕਿ ਅਸੀਂ ਲੈ ਕੇ ਦਿੱਤੇ ਨੇ। ਇਸ ਕਰਕੇ ਅਸੀਂ ਆਪਣਾ ਹੱਕ ਜਤਾਉਂਦੇ ਹਾਂ ਕਿ ਸਾਡੇ ਨੇ। ਪਰ ਦੁੱਖ ਦੀ ਗੱਲ ਹੈ, ਜਦੋਂ ਦੇਸ਼ ਦੀ 26 ਜਨਵਰੀ ਦੀ ਪਰੇਡ ਤੇ 15 ਅਗਸਤ ਦੀ ਪਰੇਡ ਦੇ ਵਿੱਚੋਂ ਪੰਜਾਬ ਦੀਆਂ ਝਾਕੀਆਂ ਕੱਢ ਦਿੱਤੀਆਂ ਜਾਂਦੀਆਂ ਨੇ ਕਿ ਨਹੀਂ ਜੀ, ਪੰਜਾਬ ਦੀ ਝਾਕੀ ਨਹੀਂ ਆਊਗੀ। ਆਹ ਤੁਹਾਡੇ ਸਾਹਮਣੇ ਝਾਕੀਆਂ ਖੜੀਆਂ ਨੇ, ਇਹਦੇ 'ਚ ਕੁਝ ਗਲਤ ਲਿਖਿਆ ਹੋਇਆ, ਇਹਦੇ 'ਚ ਕੁਝ ਗਲਤ ਕਿਹਾ ਹੋਇਆ, ਇੱਕ ਵਾਰ ਦੱਸ ਦਿਓ। ਆਹ ਝਾਕੀਆਂ ਨੇ, ਉਹ ਫੁਲਕਾਰੀ ਕੱਢਦੀ ਕੁੜੀ ਹੈ, ਉਹ ਜਲਿਆਂ ਵਾਲੇ ਬਾਗ ਹੈ, ਉਹ ਭਗਤ ਸਿੰਘ ਕਰਤਾਰ ਸਰਾਭੇ ਨੇ, ਉਹ ਗਦਰੀ ਬਾਬੇ ਨੇ। ਤੇ ਸਾਨੂੰ ਕੱਢ ਕੇ ਆਜ਼ਾਦੀਆਂ ਦੇ ਦਿਵਸ ਕਿਵੇਂ ਮਨਾ ਲਓਗੇ ਫਿਰ ਤੁਸੀਂ? ਫਿਰ ਕਹਿੰਦੇ ਨੇ ਬੋਲਦਾ, ਫਿਰ ਕਹਿੰਦੇ ਨੇ Bhagwant Mann ਬੋਲਦਾ। ਬੋਲੂੰਗਾ ਨਹੀਂ ਮੈਂ? ਮੇਰੇ ਪੰਜਾਬ ਦੀ ਅਣਖ ਤੇ ਇੱਜ਼ਤ ਦਾ ਸਵਾਲ ਹੈ, ਤਾਂ ਉੱਥੇ ਮੈਂ ਬੋਲੂੰਗਾ। ਕੋਈ ਗੱਲ ਨਹੀਂ। ਸਾਡੇ ਭਗਤ ਸਿੰਘਾਂ, ਸਾਡੇ ਕਰਤਾਰ ਸਰਾਭਿਆਂ, ਸਾਡੇ ਰਾਜਗੁਰੂ ਸੁਖਦੇਵਾਂ, ਸਾਡੇ ਗਦਰੀ ਬਾਬਿਆਂ ਦੀ ਇੱਜ਼ਤ ਨਹੀਂ ਘਟਣੀ। ਪਰ ਜੇ ਅੱਜ 26 ਜਨਵਰੀ 'ਚ ਆ ਝਾਕੀਆਂ ਪਾ ਲੈਂਦੇ, ਤੁਹਾਡੀ 26 ਜਨਵਰੀ ਦੀ ਇੱਜ਼ਤ ਵੱਧ ਜਾਣੀ ਸੀ, ਸਾਡੀ ਨਹੀਂ ਘਟਣੀ। ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ, ਸੁਖਦੇਵ, ਦੀਵਾਨ ਸਿੰਘ ਕਾਲੇ ਪਾਣੀ, ਸਾਰਿਆਂ ਦੀਆਂ ਝਾਕੀਆਂ ਅਸੀਂ ਵਿੱਚ ਪਾਈ। ਕੋਈ ਗੱਲ ਨਹੀਂ, ਕਈ ਵਾਰੀ ਹੁੰਦਾ ਪੰਜਾਬ ਨੂੰ ਲੜਨਾ ਪੈਂਦਾ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪੂਰੇ ਦੇਸ਼ ਦਾ ਪੇਟ ਭਰਦਾ ਪੰਜਾਬ। 182 ਲੱਖ ਮੀਟ੍ਰਿਕ ਟਨ, 182 ਲੱਖ ਮੀਟ੍ਰਿਕ ਟਨ ਚੌਲ ਪੈਦਾ ਕਰਕੇ ਦਿੰਦੇ ਹਾਂ ਅਸੀਂ। ਉਸ ਚੱਕਰ 'ਚ ਅਸੀਂ ਆਪਣੀ ਧਰਤੀ ਗਵਾ ਲਈ, ਸਾਡਾ ਪਾਣੀ 650-600 ਫੁੱਟ ਤੇ ਚਲਾ ਗਿਆ। ਫੇਰ ਸਾਡੇ ਨਾਲ ਲੜਾਈਆਂ, MSP ਨਹੀਂ ਦੇਵਾਂਗੇ, ਆ ਕਰਾਂਗੇ, ਉਹ ਕਰਾਂਗੇ। ਕਿਉਂ ਕਰਦੇ ਹੋ ਯਾਰ ਸਾਡੇ ਨਾਲ ਇਦਾਂ? 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਲੱਗਦਾ, ਉਧਰੋਂ ਡਰੋਨ, ਪਿਸਤੌਲ, ਡਰੱਗ, ਪਤਾ ਨਹੀਂ ਕੀ ਕੀ ਆਈ ਜਾਂਦਾ, ਉਧਰ ਵੀ ਸਾਨੂੰ ਧਿਆਨ ਦੇਣਾ ਪੈਂਦਾ। ਸੋ ਇਸ ਕਰਕੇ ਮੈਂ ਕਹਿੰਦਾ ਕਿ ਪੰਜਾਬ ਬਹੁਤ ਵਫਾਦਾਰ ਸਟੇਟ ਹੈ, ਕਿਰਪਾ ਕਰਕੇ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਜਾਂ ਸਾਡੀ ਵਫਾਦਾਰੀ ਤੇ ਸ਼ੱਕ ਨਾ ਕਰੋ। ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਕਿ ਸਾਨੂੰ ਆਪਣਾ ਆਪ ਹੀ ਦੇਖਣਾ ਪੈ ਜੇ ਫਿਰ। ਕਿਉਂਕਿ ਮੈਂ ਕੱਲ ਗਿਆ ਖੰਨੇ ਕੋਲੇ ਪਿੰਡ ਆ ਰਾਮਗੜ੍ਹ ਸਰਦਾਰਾ, ਅਗਨੀਵੀਰ ਸ਼ਹੀਦ ਹੋਇਆ। ਮੈਂ ਕਰੋੜ ਰੁਪਏ ਦਾ ਚੈੱਕ ਲੈ ਕੇ ਗਿਆ।
ਇਸ ਤੋਂ ਪਹਿਲਾਂ ਵੀ ਇੱਕ ਅਗਨੀਵੀਰ ਸ਼ਹੀਦ ਹੋਇਆ, ਅੰਮ੍ਰਿਤਪਾਲ, ਮੌੜ ਮੰਡੀ ਕੋਲੇ। ਜਿਵੇਂ ਹਾਤੇ 'ਚ ਕੱਟੇ ਨੂੰ ਸਿੱਟ ਕੇ ਜਾਂਦੇ ਆ, ਇਦਾਂ ਲਾਸ਼ ਸੁੱਟ ਗਏ ਉਹਦੀ। ਕੋਈ ਸਨਮਾਨ ਨਹੀਂ, ਕੋਈ ਸਲਾਮੀ ਨਹੀਂ, ਕੋਈ ਗਾਰਡ ਆਫ ਆਨਰ ਨਹੀਂ, ਕੋਈ ਸਲੂਟ ਨਹੀਂ। ਕਹਿੰਦੇ ਜੀ ਅਗਨੀਵੀਰ ਹੈ, ਅਸੀਂ ਨਹੀਂ ਦਿੰਦੇ ਹੁੰਦੇ ਇਹਨਾਂ ਨੂੰ ਸਲਾਮੀਆਂ। ਐਡਾ ਦੁੱਖ ਹੋਇਆ, ਐਡਾ ਦੁੱਖ ਹੋਇਆ। ਉਹਦੇ ਪਿਤਾ ਨੂੰ ਮੈਂ ਮਿਲਿਆ, ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਅਨਪੜ੍ਹ ਬੰਦਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਅਗਨੀਵੀਰ ਕੀ ਹੁੰਦਾ, ਮੈਂ ਤਾਂ ਆਪਣਾ ਪੁੱਤ ਫੌਜ 'ਚ ਕਰਾਇਆ ਸੀ, ਫੌਜ 'ਚ ਭਰਤੀ ਕਰਾਇਆ ਸੀ। ਫਿਰ ਇਤਰਾਜ਼ ਪ੍ਰਗਟ ਕੀਤਾ ਕੇਂਦਰ ਸਰਕਾਰ ਕੋਲੇ, ਪੰਜਾਬ ਦੀ ਵਿਧਾਨ ਸਭਾ 'ਚ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ, 1 ਕਰੋੜ ਰੁਪਈਆ ਮੈਂ ਜਾ ਕੇ ਆਪ ਦੇ ਕੇ ਆਇਆ। ਤਾਂ ਜਿਹੜਾ ਖੰਨੇ ਕੋਲੇ ਰਾਮਗੜ੍ਹ ਸਰਦਾਰਾਂ ਵਾਲਾ ਮੁੰਡਾ ਅਜੇ, ਕੱਲ ਮੈਂ ਜਾ ਕੇ ਆਇਆ ਉਹਨਾਂ ਦੇ ਘਰੇ, ਤਾਂ ਫੌਜ ਨੇ ਗਾਰਡ ਆਫ ਆਨਰ ਦਿੱਤਾ, ਬਣਦੀ ਸਲਾਮੀ ਦਿੱਤੀ। ਫੌਜ ਦਾ ਇਸ ਗੱਲ ਲਈ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਤਾੜੀਆਂ ਮਾਰ ਦਿਓ ਇਸ ਗੱਲ। ਬਹੁਤ ਬਹੁਤ ਧੰਨਵਾਦ। ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਦੇ, ਪਰ ਕੁਰਬਾਨੀਆਂ ਤੋਂ ਬਾਅਦ ਸਾਡੇ ਸਨਮਾਨ ਤਾਂ ਬਹਾਲ ਰੱਖੋ। ਕੁਰਬਾਨੀਆਂ ਤੋਂ ਬਾਅਦ ਸਾਨੂੰ ਸਲੂਟ ਤਾਂ ਦੇ ਦਿਓ। ਅਸੀਂ ਤਾਂ ਖੜੇ ਹਾਂ, ਅਸੀਂ ਤਾਂ 11 11 ਰਾਈਫਲਾਂ ਚੱਲਦੀਆਂ ਨੇ ਹਵਾ 'ਚ, 11 ਕਾਰਤੂਸ ਨਹੀਂ ਹੈਗੇ ਤੁਹਾਡੇ ਕੋਲੇ, ਤੇ ਤੁਹਾਡੇ ਕੋਲੇ 11 ਸਾਡੇ ਸੰਸਕਾਰ ਵਾਸਤੇ ਹੈ ਨਹੀਂ, ਤੇ ਮੁੰਡੇ 32 32, 33 33 ਕਾਰਤੂਸ ਆਪਦੀ ਹਿੱਕ 'ਚ ਖਾ ਕੇ ਸ਼ਹੀਦ ਹੋਏ ਨੇ, 33 ਹਿੱਕ 'ਚ ਪਏ ਨੇ, ਤੁਸੀਂ 11 ਦੇ ਨਹੀਂ ਸਕਦੇ। ਕਿ ਕਿਹੜੀ ਕਿਹੜੀ ਗੱਲ ਕਰਦੇ ਹੋ ਯਾਰ ਤੁਸੀਂ? ਹੱਦ ਹੈ। ਆਪਾਂ ਪੰਜਾਬ ਦੀ ਇੱਜ਼ਤ, ਪੰਜਾਬ ਦੀ ਅਣਖ ਕਦੇ ਢਿੱਲੀ ਨਹੀਂ ਪੈਣ ਦੇਣੀ। ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਂ ਰਹੇ ਹਾਂ ਜਨਾਬ, ਬਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਅਸੀਂ ਨੀਵੀਂ ਨਹੀਂ ਪਾਉਣੀ, ਅਸੀਂ ਪੰਜਾਬ ਦਾ ਸਿਰ ਉੱਚਾ ਰੱਖਣਾ। ਹੁਣ ਮੈਂ ਗੱਲਾਂ ਕਹਾਂ ਵੀ ਪੰਜਾਬ ਸਰਕਾਰ ਨੇ ਕੀ ਕੀ ਕਰਤਾ, ਮੈਨੂੰ ਲੱਗਦਾ ਹੁਣ ਤਾਂ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਸਾਨੂੰ ਪਤਾ ਹੀ। ਮੁਹੱਲਾ ਕਲੀਨਿਕ ਖੁੱਲ ਗਏ, 97 ਲੱਖ ਬੰਦੇ ਮੁਹੱਲਾ ਕਲੀਨਿਕਾਂ ਚੋਂ ਦਵਾਈਆਂ ਲੈ ਕੇ ਠੀਕ ਹੋ ਕੇ ਵਾਪਸ ਘਰੇ ਜਾ ਚੁੱਕੇ। 97 ਲੱਖ ਅੱਜ ਦੀ ਤਰੀਕ ਚ, ਟਿਲ ਡੇਟ।
ਸਕੂਲ ਬਣਾ ਰਹੇ ਹਾਂ, ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ। ਅਰਵਿੰਦ ਕੇਜਰੀਵਾਲ ਜੀ ਨੇ ਬੜਾ ਵਧੀਆ ਤਜਰਬਾ ਕੀਤਾ ਦਿੱਲੀ 'ਚ, ਕਾਮ ਕੀ ਰਾਜਨੀਤੀ, ਨਾਮ ਕੀ ਰਾਜਨੀਤੀ ਨਹੀਂ, ਕਾਮ ਕੀ ਰਾਜਨੀਤੀ। ਬੜਾ ਸਫਲ ਹੋਇਆ ਦਿੱਲੀ ਦੇ ਸਕੂਲ, ਦਿੱਲੀ ਦੇ ਮੁਹੱਲਾ ਕਲੀਨਿਕ, ਦਿੱਲੀ 'ਚ ਬਿਜਲੀ ਪਾਣੀ ਫ੍ਰੀ। ਉਹੀ ਫੈਸਲਾ ਅਸੀਂ ਇੱਥੇ ਕਰਤਾ। ਤਾਂ ਕਿ ਸਿੱਖਣ 'ਚ ਕੀ ਹਰਜ ਹੈ ਬਈ, ਭਾਵੇਂ ਜਿੱਥੋਂ ਮਰਜ਼ੀ ਸਿੱਖ ਲਓ। ਭ੍ਰਿਸ਼ਟਾਚਾਰ ਦੇ ਖਿਲਾਫ ਫੋਨ ਨੰਬਰ ਜਾਰੀ ਕੀਤੇ। ਮੈਂ ਨਹੀਂ ਕਹਿੰਦਾ ਸਾਰੇ ਕਰਪਸ਼ਨ ਖਤਮ ਹੋ ਗਈ ਹੋਊ, ਪਰ ਬਹੁਤ ਘਟ ਗਈ। ਲੁਧਿਆਣਾ ਹੱਬ ਹੈ ਇੰਡਸਟਰੀ ਦਾ, ਬਹੁਤ ਸਾਰੇ ਮੇਰੇ ਦੋਸਤ ਮਿੱਤਰ ਆਏ ਵੀ ਹੋਣਗੇ ਇੰਡਸਟਰੀ ਤੋਂ। ਵੱਡੇ ਵੱਡੇ ਇੰਡਸਟਰੀਅਲ ਜਿਹੜੇ ਹੱਬ ਨੇ ਉਹ ਆ ਰਹੇ ਨੇ। ਪਾਲਿਸੀਆਂ ਸੌਖੀਆਂ ਕਰਤੀਆਂ। ਹੁਣ ਤੱਕ ਘੱਟੋ ਘੱਟ 65,000 ਕਰੋੜ ਰੁਪਏ ਦੀ ਇਨਵੈਸਟਮੈਂਟ ਆ ਚੁੱਕੀ ਹੈ, ਜਿਹੜੀ ਲੱਗ ਚੁੱਕੀ ਹੈ। ਉਹਦੇ ਨਾਲ 2,98,000 ਮੁੰਡੇ ਕੁੜੀਆਂ ਨੂੰ ਕੰਮਕਾਰ ਮਿਲੂਗਾ ਜੀ, 2,98,000 ਨੂੰ। ਮੈਂ 3 ਲੱਖ ਵੀ ਕਹਿ ਸਕਦਾ ਸੀ, ਪਰ ਨਹੀਂ, ਮੈਂ ਉਨੇ ਹੀ ਕਹੂੰਗਾ ਜਿੰਨੇ ਹੁੰਦੇ ਨੇ। ਇੱਕ ਨਵੀਂ ਚੀਜ਼ ਕਰ ਰਹੇ ਹਾਂ ਪੰਜਾਬ 'ਚ, ਕੱਲ ਨੂੰ ਇੱਕ ਨਵੀਂ ਪੁਲਿਸ ਬਣਾ ਰਹੇ ਹਾਂ, ਉਹਦਾ ਨਾਮ ਹੈ SSF। ਕੱਲ ਨੂੰ ਲਾਂਚ ਕਰ ਰਹੇ ਹਾਂ PAP ground Jalandhar 'ਚ। SSF ਕੌਣ ਹੈ? ਸੜਕ ਸੁਰੱਖਿਆ ਫੋਰਸ। ਬਹੁਤ ਐਕਸੀਡੈਂਟ ਹੁੰਦੇ ਆ ਜਿੱਥੇ ਆਪਣੇ ਪਿਆਰੇ ਮਾਰੇ ਜਾਂਦੇ ਆ, ਜਿੱਥੇ ਮਿੱਤਰ ਪਿਆਰੇ ਮਾਰੇ ਜਾਂਦੇ ਆ, ਜਿੱਥੇ ਰਿਸ਼ਤੇਦਾਰ ਦੋਸਤ ਮਿੱਤਰ ਟੱਬਰਾਂ ਦੇ ਟੱਬਰ ਹੀ ਖਤਮ ਹੋ ਜਾਂਦੇ ਆ ਇੱਕ ਐਕਸੀਡੈਂਟ 'ਚ ਬਸ। ਇਹ ਗੱਲਾਂ ਬੜੀਆਂ ਮੈਨੂੰ ਦਿਲ ਨੂੰ ਦੁੱਖ ਪਹੁੰਚਾਉਂਦੀਆਂ ਨੇ ਕਿ ਬਚ ਸਕਦੇ ਸੀ ਜੇ ਟਰੱਕ ਖੜਾ ਨਾ ਹੁੰਦਾ। ਕਹਿੰਦੇ ਜੀ ਖੜੇ ਟਰੱਕ ਦੇ ਥੱਲੇ ਵੜ ਗਈ ਗੱਡੀ, ਪੰਜ ਦੇ ਪੰਜੇ ਮਰ ਗਏ, ਨੌਜਵਾਨ ਮਰ ਗਏ। ਆਏ ਰੱਬਾ। ਅਸੀਂ ਇੱਕ ਸੜਕ ਸੁਰੱਖਿਆ ਫੋਰਸ ਬਣਾ ਰਹੇ ਹਾਂ, ਉਹਨਾਂ ਨੂੰ 129 ਗੱਡੀਆਂ ਤੇ ਉਹਨਾਂ ਨੂੰ ਨਵੀਂ ਵਰਦੀ ਤੇ ਉਹਨਾਂ ਦਾ ਨਵਾਂ ਵਿਧਾਨ ਸੰਵਿਧਾਨ ਬਣਾ ਕੇ ਸੜਕਾਂ ਤੇ ਹੋਣਗੇ। ਜੇ 50% ਵੀ ਘਟਾ ਲਏ ਨਾ, 3000 ਪੰਜਾਬੀਆਂ ਦੀਆਂ ਜਾਨਾਂ ਬਚਾ ਲਾਂਗੇ ਇੱਕ ਸਾਲ 'ਚ, 3000। ਕੱਲ ਨੂੰ ਅਨਾਉਂਸ ਕਰ ਰਹੇ SSF।
ਤੁਹਾਡੇ ਸਾਹਮਣੇ ਝਾਕੀ ਨਿਕਲੀ, ਉਹ ਸਾਹਮਣੇ ਖੜੀ ਹੈ ਮਾਈ ਭਾਗੋ। ਮਾਈ ਭਾਗੋ ਕੌਣ ਸੀ? ਮਾਈ ਭਾਗੋ ਪਹਿਲੀ ਸਿੱਖ ਵਾਰੀਅਰ ਸੀ। ਜਿਵੇਂ ਆਪਾਂ ਝਾਂਸੀ ਦੀ ਰਾਣੀ ਵਾਲੇ ਪੜ੍ਹਦੇ ਆ, ਇਦਾਂ ਹੀ ਮਾਈ ਭਾਗੋ ਨਾਰੀ ਸ਼ਕਤੀ ਦਾ ਪ੍ਰਤੀਕ। ਮਾਈ ਭਾਗੋ ਦੇ ਨਾਂ ਤੇ ਕੁੜੀਆਂ ਨੂੰ ਫੌਜ 'ਚ ਭਰਤੀ ਕਰਨ ਵਾਸਤੇ ਟ੍ਰੇਨਿੰਗ ਸੈਂਟਰ ਹੈ ਮੋਹਾਲੀ ਦੇ ਵਿੱਚ। ਔਰ ਮੈਨੂੰ ਇਸ ਗੱਲ ਦਾ ਬਹੁਤ ਦੱਸਣ ਵੇਲੇ ਸਕੂਨ ਮਿਲ ਰਿਹਾ ਹੈ ਤੇ ਖੁਸ਼ੀ ਵੀ ਹੋ ਰਹੀ ਹੈ। ਜਦੋਂ ਵੀ ਹੁਣ ਤੱਕ ਮੈਂ 42 40, 42 ਤਾਂ ਨਹੀਂ ਹੈਗੀ ਅਜੇ, 41,000 ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇ ਚੁੱਕਿਆ ਔਰ ਉਹਦੇ ਚੋਂ ਅੱਧ ਤੋਂ ਵੱਧ ਕੁੜੀਆਂ ਨੇ, ਭਾਵੇਂ ਪਟਵਾਰੀ ਹੋਣ, ਭਾਵੇਂ ਸਬ ਇੰਸਪੈਕਟਰ ਹੋਣ, ਐਸਡੀਓ ਹੋਣ, ਕੁੜੀਆਂ ਮੈਰਿਟ ਦੇ ਵਿੱਚ ਆਉਂਦੀਆਂ ਨੇ ਤੇ ਕੁੜੀਆਂ ਨੂੰ ਫਿਰ ਬੁਲਾਇਆ ਜਾਂਦਾ ਘਰੋਂ। ਆ ਹੁਣ ਪਿੱਛੇ ਜੇ ਆਮ ਤੌਰ ਤੇ ਕੁੜੀਆਂ ਨੂੰ ਕਿਹਾ ਜਾਂਦਾ ਜੰਮਣ ਵੇਲੇ ਕਿ ਭਾਈ ਤੇਰੇ ਪੱਥਰ ਮੱਥੇ ਮਾਰਿਆ ਰੱਬ ਨੇ, ਰੱਬ ਨੇ ਕੋਈ ਪੁਰਾਣੇ ਜਨਮ ਦੇ ਤੇਰੇ ਪਾਪ ਸੀ ਤਾਂ ਤੇਰੇ ਘਰੇ ਧੀ ਜੰਮ ਪਈ। ਨਹੀਂ, ਏਦਾਂ ਨਹੀਂ ਹੋ ਸਕਦਾ। ਆ ਮੰਡੀ ਗੋਬਿੰਦਗੜ੍ਹ ਕੋਲ ਇੱਕ ਪਿੰਡ ਹੈ, ਦੋ ਸਕੀਆਂ ਭੈਣਾਂ ਜੋੜੀਆਂ ਜੋੜੀਆਂ ਭੈਣਾਂ ਜੱਜ ਬਣ ਗਈਆਂ ਜੀ। ਜਦੋਂ ਪਹਿਲਾਂ ਕਹਿੰਦੇ ਸੀ ਇਹ ਤਾਂ ਪੱਥਰ ਮੱਥੇ ਮਾਰਿਆ, ਹੁਣ ਉਹੀ ਉਹੀ ਬੰਦੇ ਮਠਿਆਈ ਦੇ ਗਾਜਰ ਪਾਕ ਦੇ ਡੱਬੇ ਲੈ ਕੇ ਆ ਰਹੇ ਨੇ। ਸਾਡੀਆਂ ਧੀਆਂ ਜਿਹੜੀਆਂ ਨੇ ਬਹੁਤ ਕੁਝ ਕਰ ਸਕਦੀਆਂ ਨੇ, ਮੌਕਾ ਤਾਂ ਦਿਓ ਨਾ। ਮੈਂ ਇੱਕ ਹੋਰ ਇੱਕ ਨਿੱਜੀ ਅਨਾਉਂਸਮੈਂਟ ਕਰਨੀ ਚਾਹੁੰਦਾ, ਹੈਗੀ ਸੋਸ਼ਲ ਹੈ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ। ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ Gurpreet Kaur 7ਵੇਂ ਮਹੀਨੇ ਦੀ ਪ੍ਰੈਗਨੈਂਟ ਹੈ। ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ, ਔਰ ਕਰਨਾ ਵੀ ਨਹੀਂ, ਕਰਨਾ ਵੀ ਨਹੀਂ। ਬਸ ਜਿਹੜਾ ਆਵੇ ਤੰਦਰੁਸਤ ਆਵੇ, ਬੱਚਾ ਆਵੇ ਤੰਦਰੁਸਤ ਆਵੇ। ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਹੈ ਕੁਦਰਤ ਦੀ। ਮੁੰਡਿਆਂ ਕੁੜੀਆਂ ਦੇ ਚੱਕਰਾਂ 'ਚ ਕਿੱਥੇ ਪੈ ਗਏ ਆ ਨਾ, ਜੋ ਵੀ ਆਵੇ ਤੰਦਰੁਸਤ ਆਵੇ, ਬਸ ਇਹੀ ਦੁਆ ਕਰਾਂਗੇ। ਤੁਸੀਂ ਵੀ ਐਂ ਕਰਿਓ, ਜਿੰਨੇ ਵੀ ਇਸ ਵਕਤ ਬੰਦੇ ਮੈਨੂੰ ਦੁਨੀਆ ਭਰ 'ਚ ਸੁਣ ਰਹੇ ਨੇ, ਇਹ ਨਾ ਚੈੱਕ ਕਰਿਆ ਕਰੋ ਮੁੰਡਾ ਹੈ ਜਾਂ ਕੁੜੀ ਹੈ ਨਾ, ਕੀ ਪਤਾ ਕੌਣ ਕਿਹੜੇ ਭਾਗ ਲੈ ਕੇ ਜੰਮ ਪਏ, ਕੀ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ, ਕੀ ਪਤਾ ਹੁੰਦਾ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ।
ਸੋ ਇਸ ਕਰਕੇ ਨਾਰੀ ਸ਼ਕਤੀ ਦਾ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਸੰਕਲਪ ਹੈ, ਉਹ ਬਹੁਤ ਵੱਡੇ ਲੈਵਲ ਤੇ ਚੱਲੂਗਾ। ਬਾਕੀ ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ 20-20 25-25 ਸਾਲ ਬਾਅਦ, ਮੈਨੂੰ ਰੋਜ਼ ਵੀਡੀਓ ਆ ਜਾਂਦੀਆਂ, ਬਾਈ ਜੀ 25 ਸਾਲ ਬਾਅਦ ਪਾਣੀ ਦੇਖਿਆ ਐਸ ਕੱਸੀ 'ਚ, ਐਸ ਅੰਡਰਲਾਈਨ ਜਿਹੜੀਆਂ ਪਾਈਪਾਂ ਪਾ ਰਹੇ ਆ ਅੰਡਰਗਰਾਉਂਡ। ਇਹ ਹੋਊਗਾ। ਸਾਡਾ ਸੂਬਾ ਨੰਬਰ 1 ਸੀ ਤੇ ਨੰਬਰ 1 ਬਣੂਗਾ, ਕਿਉਂਕਿ ਸੱਚੀ ਨੀਅਤ ਨਾਲ ਕੰਮ ਕਰ ਰਹੇ ਹਾਂ, ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਆਓ ਜਿਹੜੀ ਮੇਰੀ ਪੀੜ੍ਹੀ ਬੈਠੀ ਹੈ ਨਾ ਮੇਰੇ ਮੂਹਰੇ, ਮੈਨੂੰ ਇਹਨਾਂ ਦੀ ਜ਼ਿਆਦਾ ਫਿਕਰ ਹੈ। ਮੈਨੂੰ ਨੈਕਸਟ ਇਲੈਕਸ਼ਨ ਦੀ ਫਿਕਰ ਨਹੀਂ, ਮੈਨੂੰ ਨੈਕਸਟ ਜਨਰੇਸ਼ਨ ਦੀ ਫਿਕਰ ਹੈ। ਆ ਬੈਠੀ ਹੈ ਮੇਰੇ ਮੂਹਰੇ ਨੈਕਸਟ ਜਨਰੇਸ਼ਨ ਮੇਰੀ। ਇਹਨਾਂ ਨੂੰ ਪੜ੍ਹਾ ਲਈਏ, ਇਹਨਾਂ ਨੂੰ UPSC, ਇਹਨਾਂ ਨੂੰ ਹਾਈ ਲੈਵਲ ਦੀ ਪੜ੍ਹਾਈ ਕਰਾ ਲਈਏ, ਇਹ ਜੌਬ ਸੀਕਰਸ ਨਾ ਬਣਨ, ਜੌਬ ਪ੍ਰੋਵਾਈਡਰਸ ਬਣਨ। ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ, ਮੈਂ ਚਾਹੁੰਦਾ ਸੱਚੇ ਦਿਲੋਂ ਪੰਜਾਬ ਦੇ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਾ ਬਣਨ, ਨੌਕਰੀਆਂ ਵੰਡਣ ਵਾਲੇ ਬਣਨ, ਵੰਡਣ ਵਾਲੇ। ਖੋਲੋ ਫੈਕਟਰੀਆਂ, ਕਰੋ ਸਟਾਰਟਅਪ, ਕਰੋ ਨਵੇਂ ਨਵੇਂ ਚੀਜ਼, ਸਰਕਾਰ ਤੁਹਾਡੇ ਨਾਲ ਖੜੂਗੀ। ਫਿਰ ਮੇਰਾ ਕੰਮ ਅੱਧਾ ਰਹਿ ਜਾਊਗਾ, ਮੇਰਾ ਕੀ ਕੰਮ ਰਹਿ ਜਾਊਗਾ ਫਿਰ? ਜਦੋਂ ਦੁਨੀਆ ਹੀ ਖੁਸ਼ ਹੈ, ਜਦੋਂ ਜਨਤਾ ਹੀ ਖੁਸ਼ ਹੈ, ਫਿਰ ਮੁੱਖ ਮੰਤਰੀ ਦਾ ਕੰਮ ਕੀ ਰਹਿ ਗਿਆ ਜਦੋਂ ਜਨਤਾ ਖੁਸ਼ ਹੀ ਹੋ ਗਈ ਸਾਰੀ? ਮੈਂ ਤਾਂ ਫਿਰ ਵੈਸੇ ਉਹੀ ਗੇੜਾ ਗੂੜਾ ਮਾਰਨ ਆ ਜਾਇਆ ਕਰੂੰ ਤੁਹਾਡੇ ਕੋਲੇ। ਨਹੀਂ ਤਾਂ ਇਹਨਾਂ ਨੇ ਜਾਣ ਬੁੱਝ ਕੇ ਗਰੀਬ ਰੱਖੇ ਹੋਏ ਆ, ਇਹਨਾਂ ਨੇ ਜਾਣ ਬੁੱਝ ਕੇ ਅਨਪੜ੍ਹ ਰੱਖੇ ਹੋਏ ਆ, ਇਹਨਾਂ ਨੇ ਜਾਣ ਬੁੱਝ ਕੇ ਨੌਕਰੀਆਂ ਤੋਂ ਵਾਂਝੇ ਰੱਖੇ ਹੋਏ ਆ, ਤਾਂ ਕਿ ਸਾਡੇ ਘਰਾਂ ਮੂਹਰੇ ਆਉਣ, ਸਾਡੇ ਘਰਾਂ ਮੂਹਰੇ ਆ ਕੇ ਹੱਥ ਬੰਨਣ। ਆ ਹੱਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹੁੰਦਾ। ਤੁਹਾਡਾ ਪੁੱਤ ਆ, ਤੁਹਾਡਾ ਭਰਾ, ਹੱਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹੁੰਦਾ। ਪੰਜਾਬੀ ਹੱਥ ਬੰਨ੍ਹਦੇ ਨਹੀਂ, ਪੰਜਾਬੀ ਹੱਥ ਐਂ ਚੱਕਦੇ ਆ। ਭਗਤ ਸਿੰਘ ਦਾ ਕਦੇ ਵੀ ਬੁੱਤ ਦੇਖੋਗੇ, ਐਂ ਹੁੰਦਾ ਐਂ। ਔਰ ਆ ਹਲਵਾਰੇ ਵਾਲਾ ਏਅਰਪੋਰਟ ਚੱਲੂਗਾ, ਨਾਮ ਕੀ ਰੱਖਿਆ? ਕਰਤਾਰ ਸਿੰਘ ਸਰਾਭਾ ਏਅਰਪੋਰਟ ਰੱਖਿਆ ਉਹਦਾ ਨਾਮ। ਮੋਹਾਲੀ ਵਾਲੇ ਏਅਰਪੋਰਟ ਦਾ ਨਾਮ ਕੀ ਰੱਖਿਆ? ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰੱਖਿਆ ਉਹਦਾ ਨਾਮ। ਥਰਮਲ ਪਲਾਂਟ ਖਰੀਦਿਆ ਪੰਜਾਬ ਸਰਕਾਰ ਨੇ ਪ੍ਰਾਈਵੇਟ, ਗੋਇੰਦਵਾਲ ਸਾਹਿਬ ਵਾਲਾ, GVK company ਹੁੰਦੀ ਸੀ ਇੱਕ, ਉਹਨਾਂ ਤੋਂ ਚੱਲਦਾ ਨਹੀਂ ਸੀ, ਉਹਨਾਂ ਨੂੰ ਕੋਲਾ ਮਹਿੰਗਾ ਪੈਂਦਾ ਸੀ, ਸਾਨੂੰ ਕੋਲਾ ਸਸਤਾ ਪੈਂਦਾ। ਤੇ ਉਹਦਾ ਨਾਮ ਕੀ ਰੱਖਿਆ? ਬਾਬਾ ਅਮਰਦਾਸ ਥਰਮਲ ਪਲਾਂਟ, ਕਿਉਂਕਿ ਗੁਰੂ ਅਮਰਦਾਸ ਜੀ ਤੀਜੀ ਪਾਤਸ਼ਾਹੀ, ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਲੱਗੀ, ਉਹਨਾਂ ਨੇ ਉੱਥੇ ਸਤੀ ਪ੍ਰਥਾ ਖਤਮ ਕੀਤੀ ਸੀ।
ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ, ਕਿਸੇ ਨੇ ਦੇਖਿਆ ਹੀ ਨਹੀਂ ਪਹਿਲਾਂ। ਅਸੀਂ ਉਹਨਾਂ ਦੇ ਨਾਂ ਤੇ ਥਰਮਲ ਪਲਾਂਟ ਖੋਲ ਰਹੇ ਹਾਂ, ਬਿਜਲੀ ਦਾ ਪਲਾਂਟ ਖੋਲ ਰਹੇ ਹਾਂ। ਲੋਕਾਂ ਦੇ ਘਰਾਂ 'ਚ ਗੁਰੂ ਅਮਰਦਾਸ ਦੀ ਚਾਨਣ ਆਊਗਾ, ਗੁਰੂ ਅਮਰਦਾਸ ਦੀ ਜੋਤੀ ਜਗੂਗੀ। ਸੋ ਅੱਜ ਮੈਂ ਕਿਸੇ ਵਿਰੋਧੀ ਪਾਰਟੀ ਦੇ ਕਿਸੇ ਬੰਦੇ ਬਾਰੇ ਕੁਝ ਨਹੀਂ ਕਹੂੰਗਾ, ਕਿਉਂਕਿ ਉਹ ਤਾਂ ਹੈ ਹੀ ਨਹੀਂ। ਮੈਂ ਕਿਉਂ ਕਹਾਂ ਵੀ ਜਦੋਂ ਲੋਕ ਕਹਿੰਦੇ, ਲੋਕ ਮੈਨੂੰ ਕਹਿੰਦੇ ਬਹੁਤ ਛੱਡਿਆ ਕਰ, ਉਹਦੇ ਬਾਰੇ ਕਿਉਂ ਬੋਲਦਾ ਹੁਣ ਜਦੋਂ ਹੈ ਹੀ ਨਹੀਂ। ਤਾਂ ਮੈਂ ਤਾਂ ਸਿਰਫ ਤੁਹਾਨੂੰ ਕਹੂੰਗਾ ਹੈਪੀ republic day. ਔਰ ਇੱਕ ਗੱਲ ਹੋਰ ਕਹੂੰਗਾ कि लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਰਾਮ ਮੰਦਿਰ ਬਣਿਆ ਅਯੋਧਿਆ 'ਚ, ਸਾਰਿਆਂ ਨੂੰ ਜਾਣਾ ਚਾਹੀਦਾ। ਸਾਡੀਆਂ ਦੀਵਾਲੀਆਂ, ਸਾਡੇ ਦੁਸਹਿਰੇ, ਸਾਡੀਆਂ ਲੋਹੜੀਆਂ, ਸਾਡੀਆਂ ਵਿਸਾਖੀਆਂ ਸਾਂਝੀਆਂ ਨੇ। ਰਮਜ਼ਾਨ, ਮੈਂ ਇੱਕ ਕਿਸੇ ਸੀਡੀ ਦੇ ਵਿੱਚ ਗੱਲ ਕਹੀ ਸੀ, ਰਮਜ਼ਾਨ ਨੂੰ ਕਿਹਾ ਜਾਂਦਾ ਹੈ ਕਿ ਮੁਸਲਮਾਨਾਂ ਦਾ ਤਿਉਹਾਰ ਹੈ। ਰਮਜ਼ਾਨ ਅੰਗਰੇਜ਼ੀ 'ਚ ਕਿਵੇਂ ਲਿਖਿਆ ਜਾਂਦਾ ਹੈ? RAMZAN। ਪਹਿਲੇ ਤਿੰਨ ਅੱਖਰ ਕੀ ਨੇ? RAM, Ram. ਯਾਨੀ ਕਿ ਤਿਉਹਾਰ ਮੁਸਲਮਾਨਾਂ ਦਾ, ਪਰ ਰਾਮ ਦਾ ਨਾਮ ਉਹਦੇ ਵਿੱਚ ਹੈ। ਕਹਿੰਦੇ ਜੀ ਦੀਵਾਲੀ ਹਿੰਦੂਆਂ ਦਾ ਤਿਉਹਾਰ ਹੈ। ਦੀਵਾਲੀ ਕਿਵੇਂ ਲਿਖੀ ਜਾਂਦੀ ਹੈ? DIWALI। ਆਖਰੀ ਤਿੰਨ ਅੱਖਰ ਕੀ ਨੇ? ALI, Ali. Ali ਕੌਣ ਹੈ? ਮੁਸਲਮਾਨਾਂ ਦਾ ਗੁਰੂ ਹੈ। ਉਹ ਸਾਡੇ ਤਾਂ ਤਿਉਹਾਰਾਂ 'ਚ ਇੱਕ ਦੂਜਿਆਂ ਦੇ ਇਸ਼ਟਾਂ ਦੇ ਦੇਵਤਿਆਂ ਦੇ ਨਾਮ ਨੇ, ਸਾਨੂੰ ਕਿਵੇਂ ਵੱਖ ਕਰ ਲਓਗੇ ਕਿ ਆਹ ਤਿਉਹਾਰ ਇਹਦਾ, ਆਹ ਤਿਉਹਾਰ ਇਹਦਾ? ਕਦੇ ਵੀ ਨਹੀਂ ਕਰ ਸਕਦੇ। ਸਾਰੇ ਜਾ ਕੇ ਆਓ। ਤੀਰਥ ਯਾਤਰਾ ਸ਼ੁਰੂ ਕੀਤੀ ਹੋਈ ਹੈ ਪੰਜਾਬ ਸਰਕਾਰ ਨੇ, ਬਜ਼ੁਰਗਾਂ ਨੂੰ ਲੈ ਕੇ ਜਾਓ ਜਿੱਥੇ ਜਾਣਾ ਚਾਹੁੰਦੇ ਆ। ਹਾਂ, ਥੋੜ੍ਹਾ ਜਿਹਾ ਇਹਨਾਂ ਨੇ ਰੇਲਵੇ ਰੂਲਵੇ ਦਾ ਪੰਗਾ ਪਾਤਾ ਸੀ, ਹੁਣ ਮੰਨ ਗਏ। ਜਿੱਥੇ ਜਾਣਾ ਚਾਹੁੰਦੇ ਹੋ ਜਾ ਕੇ ਆਓ। ਜੇ ਨਿੰਮ ਪੂਜ ਕੇ ਕਿਸੇ ਨੂੰ ਜਾਂ ਟਾਹਲੀ ਪੂਜ ਕੇ ਸੰਤੁਸ਼ਟੀ ਮਿਲਦੀ ਹੈ, ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਸ ਬੰਦੇ ਨੂੰ ਕਹਾਂ ਕਿ ਤੇਰੇ ਨਿੰਮ ਤੇ ਟਾਹਲੀ ਦੀ ਜਗ੍ਹਾ ਤੇ ਮੇਰੀ ਬੇਰੀ ਜਾਂ ਮੇਰਾ ਸਫੈਦਾ ਜਿਹੜਾ ਉਹ ਜ਼ਿਆਦਾ ਪੂਜਣਯੋਗ ਹੈ, ਮੈਨੂੰ ਕੋਈ ਹੱਕ ਨਹੀਂ। ਜਿੱਥੋਂ ਜਿਹਨੂੰ ਸੰਤੁਸ਼ਟੀ ਮਿਲਦੀ ਹੈ ਮਿਲ ਲਓ। ਧਰਮ ਦੀ, ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ, ਧਰਮ ਦੀ, ਜਾਤੀ ਦੀ ਰਾਜਨੀਤੀ ਨਹੀਂ ਕਰਨੀ, ਰਾਜਨੀਤੀ ਕਰਨੀ ਹੈ ਕੰਮ ਦੀ। ਬਿਜਲੀ ਫ੍ਰੀ 90% ਘਰਾਂ ਨੂੰ, ਥਰਮਲ ਪਲਾਂਟ ਖਰੀਦ ਲਏ, ਨੌਕਰੀਆਂ ਦੇਈ ਜਾਂਦੇ ਆ, ਹਸਪਤਾਲ ਬਣੀ ਜਾਂਦੇ ਆ, ਇੰਡਸਟਰੀ ਆਈ ਜਾਂਦੀ ਹੈ ਔਰ ਕੋਈ ਕਰਪਸ਼ਨ ਨਹੀਂ। ਸਭ ਤੋਂ ਵੱਡੀ ਗੱਲ ਇਹ ਕਿ ਮੇਰੇ ਵੱਲੋਂ ਤੁਹਾਨੂੰ ਇਹ ਯਕੀਨ, ਮੇਰੇ ਤੇ ਯਕੀਨ ਜੋ ਰੱਖਿਆ ਹੋਇਆ, ਬਸ ਇਦਾਂ ਹੀ ਕਾਇਮ ਰੱਖਿਓ। ਮੈਂ ਇਕੱਲੇ ਨੂੰ ਸਾਰਿਆਂ ਵਾਲੀ ਕਬੱਡੀ ਪਾ ਰੱਖੀ ਹੈ, ਜੋ ਮਰਜ਼ੀ ਮੇਰੇ ਬਾਰੇ ਬੋਲੀ ਜਾਣ, ਮੈਨੂੰ ਓਨਾ ਚਿਰ ਕੋਈ ਫਿਕਰ ਨਹੀਂ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ। ਭਾਰਤ ਮਾਤਾ ਕੀ! ਇਨਕਲਾਬ, ਇਨਕਲਾਬ! ਬੋਲੇ ਸੋ ਨਿਹਾਲ।